ਜਿਵੇਂ 14 April 2025 ਨੂੰ ਫਾਇਰ ਸੇਫਟੀ ਵੀਕ ਮਨਾ ਰਹੇ ਆ 14 April 1944 ਨੂੰ ਮੁੰਬਈ ਦੀ ਬੰਦਰਗਾਹ ਦੇ ਉੱਤੇ ਸਾਡੇ ਮੁੰਬਈ ਫਾਇਰ ਡਿਪਾਰਟਮੈਂਟ ਦੇ 68 ਫਾਇਰ ਫਾਈਟਰ ਇੱਕ ਸਮੁੰਦਰੀ ਜਹਾਜ਼ ਦੀ ਘਟਨਾ ਦੇ ਵਿੱਚ ਸ਼ਹੀਦ ਹੋ ਗਏ ਸੀ ਕਿ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ 14 April 1970 ਤੋਂ ਹਰ ਸਾਲ 14 April ਤੋਂ 20 April ਤੱਕ ਜਿਹੜਾ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਜਿਨ੍ਹਾਂ ਵਿੱਚ ਸਾਰੇ ਫਾਇਲ ਬ੍ਰਿਗੇਡ ਦਫ਼ਤਰਾਂ ਵੱਲੋਂ ਮੁੰਬਈ ਦੇ 66 ਜਿਹੜੇ ਬਹਾਦਰ ਫਾਇਰਫਾਈਟਰ ਸ਼ਹੀਦ ਹੋਏ ਸੀਗੇ ਆਪਣੀਆਂ ਜਾਨਾਂ ਵਾਰੀਆਂ ਸਕੀਆਂ ਅੱਗ ਦੇ ਬRAND ਉਹਨਾਂ ਨੂੰ ਅਸੀਂ ਸਾਰੇ ਸ਼ਰਧਾਂਜਲੀ ਦਿੰਦੇ ਆਂ ਉਹਨਾਂ ਦੀਆਂ ਆਤਮਾਵਾਂ ਨੂੰ ਪਰਮਾਤਮਾ ਚਰਨਾਂ ਕਲਾਜ ਰੱਖੇ ਤੇ ਅਸੀਂ ਆਪਣੇ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਿੰਨੇ ਵੀ ਫਗਵਾੜਾ ਸ਼ਹਿਰ ਵਾਸੀ ਪੰਜਾਬ ਵਾਸੀ ਪੂਰੇ ਇੰਡੀਆ ਲੈਵਲ ਦੇ ਉੱਤੇ ਜਿਹੜਾ ਇਹ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਤਾਂ ਜੋ ਉਸ ਪ੍ਰਕਾਰ ਦੀ ਜਿਹੜੀ ਅੱਗ ਦੀ ਘਟਨਾ ਦੁਆਰਾ ਨਾ ਵਾਪਰ ਸਕੇ ਇਸ ਫਾਇਰ ਸੇਫਟੀ ਵੀਕ ਦੇ ਦੌਰਾਨ ਕੀ ਕੀ ਤੁਹਾਡੇ ਵੱਲੋਂ ਕੀਤਾ ਜਾਏਗਾ ਕਿਹੜੇ ਪ੍ਰੋਜੈਕਟ ਕੀਤੇ ਜਾਣਗੇ ਸਾਡੇ ਵੱਲੋਂ ਇਸ ਹਫਤੇ ਦੇ ਦੌਰਾਨ 20 April ਤੱਕ ਸਕੂਲ ਕਾਲਜ ਫੈਕਟਰੀ ਹਸਪੀਟਲ ਇੰਡਸਟਰੀ ਜਿੰਨੇ ਵੀ ਕੋਈ ਲੋਕਲ ਐਸੋਸੀਏਸ਼ਨਾਂ ਨੇ ਵੈਲਫੇਅਰ ਐਸੋਸੀਏਸ਼ਨਾਂ ਨੇ ਸਾਰਿਆਂ ਨੂੰ ਫਾਇਰ ਸੇਫਟੀ ਦੀ ਤੇ ਲਾਈਫ ਸੇਫਟੀ ਦੀ ਜਿਹੜੀ ਟ੍ਰੇਨਿੰਗ ਹੈ ਔਰ ਟੈਕਨੀਕ ਹੈ ਉਹ ਦਿੱਤੀ ਜਾਊ। ਹੁਣ ਤੁਸੀਂ ਮੌਨ ਰੱਖਿਆ ਸੀਗਾ ਜੀ। ਹਾਂਜੀ ਅਸੀਂ ਇਹ 2 ਮਿੰਟ ਦਾ ਜਿਹੜਾ ਮੌਨ ਹੈ ਉਹਨਾਂ 68 72 ਫਾਇਰ ਫਾਈਟਰਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਰੱਖਿਆ। ਠੀਕ ਹੈ।